ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਸਮਾਉਣਾ ਤੇ ਉਹਨਾਂ ਦਾ ਅੰਤਿਮ ਉਪਦੇਸ਼। ਜਦੋਂ ਗੁਰੂ ਰਾਮਦਾਸ ਜੀ ਨੂੰ ਗੱਦੀ ਤੇ ਬਿਠਾਉਣ ਦੀਆਂ ਸਭ ਰੀਤਾਂ ਸੰਪੂਰਨ ਹੋ ਗਈਆਂ, ਤਾਂ ਗੁਰੂ ਅਮਰਦਾਸ ਜੀ ਨੇ ਭਾਈ ਬੁੱਢਾ ਜੀ ਤੇ ਹੋਰ ਸਿੱਖਾਂ ਨੂੰ ਹੁਕਮ ਕੀਤਾ ਕਿ ਨਵੇਂ ਗੱਦੀ ਤੇ ਥਾਪੇ ਹੋਏ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕੋ। ਇਸ ਮਗਰੋਂ ਇੱਕ ਵੱਡਾ ਯੱਗ ਕੀਤਾ ਗਿਆ, ਜਿਸ ਵਿੱਚ ਹਰ ਪ੍ਰਕਾਰ ਦੇ ਖਾਣੇ ਤੇ ਸਵਾਦਲੇ ਭੋਜਨ ਵਰਤਾਏ ਗਏ। ਗੋਬਿੰਦਵਾਲ ਦੇ ਚੌਧਰੀਆਂ ਨੂੰ, ਪਰਿਵਾਰਾਂ ਦੇ ਆਦਮੀਆਂ ਨੂੰ ਤੇ ਆਪਣੇ ਸਭ ਸਿੱਖਾਂ ਨੂੰ ਗੁਰੂ ਅਮਰਦਾਸ ਜੀ ਨੇ ਬੁਲਾ ਲਿਆ ਤੇ ਉਹਨਾਂ ਨੂੰ ਕਿਹਾ ਕਿ ਵਾਹਿਗੁਰੂ ਦਾ ਸੱਦਾ ਸਾਨੂੰ ਆ ਗਿਆ ਤੇ ਅਸੀਂ ਚੱਲਣ ਵਾਲੇ ਹਾਂ। ਅਸੀਂ ਵਾਹਿਗੁਰੂ ਦਾ ਭਾਣਾ ਖੁਸ਼ੀ ਨਾਲ ਮੰਨਾਂਗੇ। ਕਰਤਾਰ ਨੇ ਸਾਨੂੰ ਬੁਲਾਇਆ ਤੇ ਸਾਨੂੰ ਮਾਣ ਬਖਸ਼ਿਆ, ਕਿਉਂਕਿ ਸੱਚੇ ਮਿੱਤਰ, ਸੰਬੰਧੀ ਤੇ ਸ਼ੁਭ ਚਿੰਤਕ ਆਪਣੇ ਮਿੱਤਰ ਨੂੰ ਮਾਣ ਮਿਲਿਆ ਵੇਖ ਕੇ ਖੁਸ਼ ਹੁੰਦੇ ਆ, ਨਾ ਕਿ ਦੁਖੀ। ਇਸ ਲਈ ਸਾਡੇ ਪਿੱਛੋਂ ਸੋਗ ਨਹੀਂ ਕਰਨਾ। ਜਦੋਂ ਅਸੀਂ ਚਲਾਣਾ ਕਰ ਜਾਈਏ, ਵਾਹਿਗੁਰੂ ਦਾ ਜਸ ਗਾਉਣਾ, ਗੁਰੂ ਕਾ ਸ਼ਬਦ ਪੜ੍ਹਨਾ, ਸੁਣਨਾ ਤੇ ਵਾਹਿਗੁਰੂ ਦਾ ਭਾਣਾ ਮੰਨਣਾ। ਮੋਰੀ ਜੀ ਪੁੱਛਣ ਲੱਗੇ ਕਿ ਆਪ ਦਾ ਕਿਰਿਆ ਕਰਮ ਕਿਸ ਤਰ੍ਹਾਂ ਕਰੀਏ? ਗੁਰੂ ਜੀ ਨੇ ਉੱਤਰ ਦਿੱਤਾ, ਸਾਡੇ ਲਈ ਕੋਈ ਕਿਰਿਆ ਕਰਮ ਨਾ ਕਰਨਾ। ਅੰਤ ਵੇਲੇ ਸਾਡਾ ਦੀਵਾ ਵੱਟੀ ਨਾ ਕਰਨਾ, ਜਿਸ ਤਰ੍ਹਾਂ ਹਿੰਦੂ ਮਰਨ ਦੇ ਤੇਰ੍ਹਵੇਂ ਦਿਨ ਤੱਕ ਪਿੱਛੋਂ ਕਰਦੇ ਨੇ। ਤੁਸੀਂ ਸਾਨੂੰ ਪ੍ਰੇਤ ਪ੍ਰੇਤ ਨਾ ਕਹਿਣਾ, ਸਾਡੇ ਉਪਦੇਸ਼ ਨੂੰ ਯਾਦ ਰੱਖਣਾ ਤੇ ਇਸ 'ਤੇ ਅਮਲ ਕਰਨਾ। ਮੋਰੀ ਜੀ ਨੇ ਆਪਣੇ ਪਿਤਾ ਜੀ ਪਾਸੋਂ ਅੰਤਲਾ ਸਵਾਲ ਪੁੱਛਿਆ, ਆਪ ਜੀ ਦਾ ਹੁਕਮ ਹੈ ਕਿ ਅਸੀਂ ਗ੍ਰਹਿਸਤੀ ਹੋ ਕੇ ਰਹੀਏ, ਪਰ ਇਹ ਧਨ ਦੀ ਸਹਾਇਤਾ ਬਿਨਾਂ ਨਹੀਂ ਹੋ ਸਕਦਾ। ਸੋ ਦੱਸੋ ਕਿ ਅਸੀਂ ਆਪਣੀ ਗੁਜ਼ਾਰਨ ਲਈ ਕੀ ਕਾਰ ਵਿਹਾਰ ਕਰੀਏ? ਗੁਰੂ ਜੀ ਨੇ ਕਿਹਾ, ਇਮਾਨਦਾਰੀ ਨਾਲ ਰਹੋ, ਈਸ਼ਵਰ ਦੀ ਭਗਤੀ ਕਰੋ, ਵਾਹਿਗੁਰੂ ਤੋਂ ਬੇਮੁਖ ਨਾ ਹੋਵੋ, ਸਾਡੀ ਸਿੱਖਿਆ ਤੇ ਚੱਲੋ, ਤੁਸੀਂ ਸਦਾ ਸੁਖੀ ਰਹੋਗੇ। ਗੁਰੂ ਸਾਹਿਬ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ, ਉੱਤੇ ਚਾਦਰ ਤਾਣ ਲਈ ਤੇ ਚੁਫੇਰੇ ਬੈਠੇ ਸਿੱਖਾਂ ਦੀ ਵਾਹਿਗੁਰੂ ਸਤਿਨਾਮ ਸਤਿਨਾਮ ਦੀ ਅਤੁੱਟ ਧੁਨੀ ਵਿੱਚ ਉਹਨਾਂ ਦੀ ਜੋਤ ਵਾਹਿਗੁਰੂ ਦੀ ਜੋਤ ਵਿੱਚ ਮਿਲ ਗਈ ਤੇ ਉਹ ਜੋਤੀ ਜੋਤ ਸਮਾ ਗਏ। ਗੁਰੂ ਜੀ ਨੂੰ ਇਸ਼ਨਾਨ ਕਰਾਉਣ ਤੇ ਵਡਮੁੱਲੀ ਪੋਸ਼ਾਕ ਪਵਾਉਣ ਉਪਰੰਤ ਇੱਕ ਸੁੰਦਰ ਬਵਾਨ ਵਿੱਚ ਰੱਖਿਆ ਗਿਆ ਤੇ ਉਸ ਦੇ ਨਾਲ ਕੀਰਤਨੀਏ ਸਿੱਖ ਤਬਲੇ ਤੇ ਰਬਾਬਾਂ ਨਾਲ ਸ਼ਬਦ ਪੜ੍ਹਦੇ ਤੇ ਫੁੱਲਾਂ ਦੀ ਵਰਖਾ ਕਰਦੇ ਹੋਏ ਦਰਿਆ ਬਿਆਸੈ ਦੇ ਕੰਢੇ ਤੇ ਲੈ ਗਏ। ਉੱਥੇ ਦੇਹੀ ਦਾ ਪੂਰਨ ਧਰਮ ਭਾਵ ਵਿਧੀ ਅਨੁਸਾਰ ਸੰਸਕਾਰ ਕੀਤਾ ਗਿਆ।
ਮਗਰੋਂ ਚਿਖਾ ਦੀ ਵਿਭੂਤੀ ਦਰਿਆ ਪ੍ਰਵਾਹ ਕਰ ਦਿੱਤੀ ਗਈ। ਜਦ ਸ਼ਬਦ ਕੀਰਤਨ ਹੋ ਚੁੱਕਾ ਤਾਂ ਸੰਗਤ ਨੇ ਕੀਰਤਨ ਸੋਹਿਲੇ ਦਾ ਪਾਠ ਕੀਤਾ ਤੇ ਕੜਾਹ ਪ੍ਰਸ਼ਾਦ ਵਰਤਾਇਆ। ਫਿਰ ਗੁਰੂ ਜੀ ਦਾ ਜਸ ਗਾਉਂਦੀ ਹੋਈ ਸੰਗਤ ਉਸ ਤਰ੍ਹਾਂ ਮੁੜ ਗਈ ਜਿਵੇਂ ਗਈ ਸੀ। ਗੁਰੂ ਰਾਮਦਾਸ ਜੀ ਨੇ ਸਿੱਖਾਂ ਤੇ ਗੁਰੂ ਅਮਰਦਾਸ ਜੀ ਦੇ ਸੰਬੰਧੀਆਂ ਨੂੰ ਧੀਰਜ ਦਿੱਤੀ। ਗੁਰੂ ਰਾਮਦਾਸ ਜੀ ਦਾ ਪ੍ਰਤਾਪ ਚੜ੍ਹਦੇ ਸੂਰਜ ਦੀਆਂ ਕਿਰਨਾਂ ਵਾਂਗ ਹਰ ਰੋਜ਼ ਵਧਣ ਲੱਗਾ ਤੇ ਸਿੱਖ ਧਰਮ ਬੜੇ ਵੱਡੇ ਬ੍ਰਿਛ ਵਾਂਗ ਵਧਣ ਲੱਗਾ। ਗੁਰੂ ਨਾਨਕ ਦੇਵ ਜੀ ਨੇ ਹੀ ਬੀਜ ਬੀਜਿਆ ਸੀ ਜਿਸ ਤੋਂ ਇਹ ਉੱਗਿਆ। ਗੁਰੂ ਅੰਗਦ ਦੇਵ ਜੀ ਦੇ ਸਮੇਂ ਇਸ ਦਾ ਤਣਾ ਥੋੜ੍ਹਾ ਉਤਾਂਹ ਹੋ ਗਿਆ ਸੀ ਤੇ ਇਸ ਦੀਆਂ ਜੜ੍ਹਾਂ ਧਰਤੀ ਵਿੱਚ ਡੂੰਘੀਆਂ ਚਲੇ ਗਈਆਂ। ਜਦ ਗੁਰੂ ਅਮਰਦਾਸ ਜੀ ਦੀ ਆਤਮਿਕ ਬਾਦਸ਼ਾਹੀ ਸੀ ਤਾਂ ਇਸ ਬ੍ਰਿਛ ਨੇ ਆਪਣੀਆਂ ਖੁੱਲ੍ਹੀਆਂ ਫੈਲਣ ਵਾਲੀਆਂ ਸ਼ਾਖਾਂ ਹਰ ਪਾਸੇ ਨੂੰ ਛੱਡੀਆਂ। ਜਿਸ ਤਰ੍ਹਾਂ ਅਕਬਰ ਬਾਦਸ਼ਾਹ ਸੂਬਿਆਂ ਦੇ ਹਾਕਮਾਂ ਰਾਹੀਂ ਆਪਣੀ ਬਾਦਸ਼ਾਹੀ ਦਾ ਪ੍ਰਬੰਧ ਕਰਦਾ ਸੀ, ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਸਿੱਖ ਧਰਮ ਦੀ ਬਾਦਸ਼ਾਹੀ ਨੂੰ ਬਾਈ ਜ਼ਿਲ੍ਹਿਆਂ ਮੰਜੀਆਂ ਵਿੱਚ ਵੰਡਿਆ ਹੋਇਆ ਸੀ। ਗੁਰੂ ਅਮਰਦਾਸ ਜੀ ਬਾਈ ਵਰ੍ਹੇ ਆਤਮਿਕ ਰਾਜ ਕਰਨ ਦੇ ਮਗਰੋਂ ਸੰਮਤ ਸੋਲਾਂ ਸੌ ਇਕੱਤੀ ਵਿੱਚ ਭਾਦੋਂ ਦੀ ਪੂਰਨਮਾਸੀ ਵਾਲੇ ਦਿਨ ਸਵੇਰ ਦੇ ਦਸ ਵਜੇ ਜੋਤੀ ਜੋਤ ਸਮਾ ਗਏ। ਇਸ ਦਿਨ ਹਰ ਵਰ੍ਹੇ ਗੁਰੂ ਜੀ ਦੇ ਜੋਤੀ ਸਮਾਉਣ ਦੀ ਯਾਦ ਵਿੱਚ ਗੋਇੰਦਵਾਲ ਵਿਖੇ ਇੱਕ ਮੇਲਾ ਲੱਗਦਾ ਹੈ।